ਹਿਮਾਚਲ ਦੇ ਧਰਮਸ਼ਾਲਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਦਰਅਸਲ ਅੰਮ੍ਰਿਤਸਰ ਤੋਂ ਹਰ ਮਹੀਨੇ ਜੋ ਸੰਗਰਾਂਦ ਮੌਕੇ ਬੱਸ ਰਵਾਨਾ ਹੁੰਦੀ ਹੈ ਔਰ ਚਿੰਤਪੁਰਨੀ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਬੱਸ ਹਰ ਮਹੀਨੇ ਵਾਪਸ ਆਉਂਦੀ ਸੀ। ਅੰਮ੍ਰਿਤਸਰ ਦੇ ਹਰੀਪੁਰਾ ਇਲਾਕੇ ਦੇ ਵਿੱਚ ਉਹ ਬੱਸ ਰਵਾਨਾ ਹੋਈ ਸੀ। ਕੱਲ ਰਾਤ ਨੂੰ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਸ਼ਰਧਾਲੂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਗਏ ਸਨ, ਪਰ ਸਵੇਰੇ ਮੰਦਭਾਗੀ ਖਬਰ ਇਹ ਆਈ ਕਿ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਖੱਡ ਦੇ ਵਿੱਚ ਡਿੱਗਣ ਕਰਕੇ ਅੰਮ੍ਰਿਤਸਰ ਇਸੇ ਇਲਾਕੇ ਦੇ ਜੋ ਲੋਕ ਉਸ ਬੱਸ ਦੇ ਵਿੱਚ ਸਵਾਰ ਸੀ, 10 ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ। ਪਰ ਇਲਾਕਾ ਨਿਵਾਸੀ ਫਿਲਹਾਲ ਇਸ ਚਿੰਤਾ ਦੇ ਵਿੱਚ ਨੇ ਕਿ ਆਖਿਰ ਕਿਸ ਉਹਨਾਂ ਦੇ ਪਰਿਵਾਰ ਦੇ ਜੀ ਦੀ ਮੌਤ ਹੋਈ ਹੈ ਜਾਂ ਕੌਣ ਗੰਭੀਰ ਜ਼ਖਮੀ ਹੈ। ਹਾਲੇ ਤੱਕ ਇਹਨਾਂ ਕੋਲ ਪ੍ਰਸ਼ਾਸਨ ਵੱਲੋਂ ਕੋਈ ਵੀ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ। ਮੇਰੇ ਨਾਲ ਸੁਨੀਲ ਕੁਮਾਰ ਨੇ, ਉਹਨਾਂ ਤੋਂ ਪੁੱਛਦੇ ਹਾਂ। ਤੁਸੀਂ ਇਹ ਦੱਸੋ ਕਿ ਇਹ ਬੱਸ ਹਰ ਮਹੀਨੇ ਜਾਂਦੀ ਸੀ, ਕਿੰਨੇ ਲੋਕ ਰਾਤ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਗਏ?
55-60 ਦੇ ਕਰੀਬ ਜਾਂਦੇ ਸੀ, 55-60 ਸਵਾਰੀ ਹੁੰਦੀ ਸੀ, ਹਰ ਮਹੀਨੇ ਜਾਂਦੇ ਸੀ ਸਾਰਾ ਆਉਂਦੇ ਦੇ ਕਰੀਬ।
ਹੁਣ ਤੱਕ ਤੁਹਾਨੂੰ ਕੋਈ ਜਾਣਕਾਰੀ ਦਿੱਤੀ ਗਈ ਕਿ ਕੌਣ ਜ਼ਖਮੀ ਹੈ, ਕਿਹਦੀ ਮੌਤ ਹੋਈ, ਇਹਦੇ ਬਾਰੇ ਦੱਸੋ।
ਨਾ ਦੇ ਬਾਰੇ ਬਸ ਬਾਰੇ ਦੱਸਿਆ ਉਹਨਾਂ ਨੇ। ਇਹ ਕਹਿੰਦੇ 40-45 ਸਵਾਰੀਆਂ ਜ਼ਖਮੀ ਹੋਈ ਦੀਆਂ, ਜਿਹਦੇ 'ਚ ਕੋਈ 8-10 ਦੇ ਕਰੀਬ ਮੌਤ ਦੱਸਦੇ ਪਏ ਆ। ਬੱਚੇ ਦੀ ਮੌਤ ਹੋਈ, ਉਹਦੀ ਜਾਣਕਾਰੀ ਨਾਂ ਦਾ ਨਹੀਂ ਪਤਾ ਲੱਗਾ।
ਤੁਹਾਡੇ ਪਰਿਵਾਰ ਦੇ ਕਿੰਨੇ ਜੀ ਉਸ ਬੱਸ ਦੇ ਵਿੱਚ?
ਛੇ ਜੀ ਹੈਗੇ ਜੀ, ਦੋ ਵੱਡੇ ਨੇ, ਬਾਕੀ ਚਾਰ ਬੱਚੇ ਨੇ। 10 ਸਾਲ ਦਾ, 10 ਸਾਲ ਦੀ ਕੁੜੀ ਆ ਤੇ 8 ਸਾਲ ਦੀ ਕੁੜੀ, 10 ਸਾਲ ਦੀ ਕੁੜੀ, ਤੇ ਇੱਦਾਂ ਕਰਕੇ ਨੇ ਛੇ ਬੱਚੇ।
ਤੇ ਹੁਣ ਤੱਕ ਤੁਹਾਨੂੰ ਕੋਈ ਜਾਣਕਾਰੀ ਦਿੱਤੀ ਗਈ?
ਕੋਈ ਜਾਣਕਾਰੀ ਨਹੀਂ ਆਈ ਤੇ ਸਾਨੂੰ ਕੋਈ ਫੋਨ ਨਹੀਂ ਆਇਆ ਅਜੇ ਤੱਕ, ਕੋਈ ਪਤਾ ਨਹੀਂ ਲੱਗਾ।
ਤੁਸੀਂ ਇਹ ਦੱਸੋ, ਤੁਹਾਨੂੰ ਬੱਸ ਦੇ ਜਦੋਂ ਖੱਡ ਦੇ ਡਿੱਗਣ ਦੀ ਖਬਰ ਕਦੋਂ ਮਿਲੀ?
ਮੈਨੂੰ ਤਾਂ ਪਤਾ ਲੱਗਾ 11 ਵਜੇ ਨੂੰ ਫੋਨ ਗਿਆ ਲੜਕੇ ਮੇਰੇ ਦਾ। ਵੈਸੇ ਕਹਿੰਦੇ ਕਿ 8:15 ਵਜੇ ਦਾ ਹਾਦਸਾ ਹੋਇਆ ਹੋਇਆ ਜਿਹੜਾ ਚਾਂਸ, ਤੇ 11 ਦੇ ਕਰੀਬ ਮੈਨੂੰ ਫੋਨ ਤੇ ਪਤਾ ਲੱਗਾ ਇਹ।
ਜੋ ਲੋਕ ਬੱਸ ਦੇ ਵਿੱਚ ਸਵਾਰ ਸੀ, ਉਹਨਾਂ ਦੇ ਨਾਲ ਮੋਬਾਈਲ ਤੇ ਜਾਂ ਉਹਨਾਂ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ?
ਹਾਂ, ਮੇਰੀ ਨਾਲ ਗੱਲਬਾਤ ਹੋਈ ਉਹਨਾਂ ਦੇ ਨਾਲ। ਉਹ ਕਹਿੰਦੇ ਆ ਕਿ ਜਨਾਨੀ ਮੈਨੂੰ ਤੇ ਕੁੜੀ ਨੂੰ ਲੱਗੀਆਂ ਸੱਟਾਂ ਜ਼ਿਆਦਾ ਲੱਗੀਆਂ ਵੇ, ਗੁੱਜੀਆਂ ਦੇ ਮੁੰਡੇ ਦਾ ਸਿਰ ਪਾਟ ਗਿਆ ਦਾ ਇਹ, ਸਿਰ 'ਚ ਵੱਜੇ, ਟਾਂਕੇ ਟਾਂਕੇ ਲੱਗੇ, 10-12 ਟਾਂਕੇ ਲੱਗੇ ਆ। ਉਸ ਤੋਂ ਇਲਾਵਾ 35-40 ਜਣੇ ਉੱਥੇ ਹੈਗੇ ਜਿੱਥੇ ਆ ਇਕੱਠੇ ਦਾਖਲ ਹੋਏ ਦੇ ਆ, ਜਿਹਨਾਂ ਨੂੰ ਸੱਟਾਂ ਲੱਗੀਆਂ ਏ।
ਅੰਮ੍ਰਿਤਸਰ ਦੇ ਹਰੀਪੁਰਾ ਇਲਾਕੇ ਦੇ ਇਹ ਉਹ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਨਾ ਕੋਈ ਜੀ ਉਸ ਬੱਸ ਦੇ ਵਿੱਚ ਸਵਾਰ ਹੈ, ਪਰ ਇਹਨਾਂ ਦਾ ਕਹਿਣਾ ਕਿ ਹੁਣ ਤੱਕ ਹਾਦਸੇ ਦੀ ਜਾਣਕਾਰੀ ਤਾਂ ਇਹਨਾਂ ਨੂੰ ਮਿਲੀ ਹੈ, ਪਰ ਇਹ ਨਹੀਂ ਦੱਸਿਆ ਜਾ ਰਿਹਾ ਕਿ ਆਖਿਰ ਪਰਿਵਾਰ ਦਾ ਕਿਹੜਾ ਜੀ ਜ਼ਖਮੀ ਹੈ ਜਾਂ ਕਿਸ ਇਸ ਇਲਾਕੇ ਦੇ ਜੋ ਲੋਕ ਉਸ ਬੱਸ ਦੇ ਵਿੱਚ ਸਵਾਰ ਸੀ, ਕਿਸ ਦੀ ਮੌਤ ਹੋਈ। ਇਸ ਬਾਰੇ ਇਹ ਵੀ ਦੱਸਿਆ ਜਾ ਰਿਹਾ ਕਿ ਜੋ ਪ੍ਰਬੰਧਕ ਇਸ ਬੱਸ ਨੂੰ ਹਰ ਮਹੀਨੇ ਰਵਾਨਾ ਕਰਦੇ ਸਨ, ਉਹ ਅੰਮ੍ਰਿਤਸਰ ਤੋਂ ਹੁਣ ਉੱਥੇ ਧਰਮਸ਼ਾਲਾ ਜਾ ਰਹੇ ਨੇ ਔਰ ਉਹਨਾਂ ਦੇ ਪਹੁੰਚਣ ਤੋਂ ਬਾਅਦ ਜਦੋਂ ਉਹ ਤਸਦੀਕ ਕਰਨਗੇ, ਵੈਰੀਫਿਕੇਸ਼ਨ ਤੋਂ ਬਾਅਦ ਇਹ ਗੱਲ ਸਾਹਮਣੇ ਆ ਪਾਏਗੀ ਕਿ ਆਖਿਰ ਕਿਹੜੇ-ਕਿਹੜੇ ਲੋਕ ਇਸ ਵੇਲੇ ਇਸ ਹਾਦਸੇ ਦਾ ਜੋ ਸ਼ਿਕਾਰ ਹੋਏ ਨੇ ਔਰ ਉਹਨਾਂ ਦੀ ਮੌਤ ਹੋ ਚੁੱਕੀ ਹੈ। ਰਾਜੀਵ ਸ਼ਰਮਾ, ABP ਸਾਂਝਾ, ਅੰਮ੍ਰਿਤਸਰ।